ਸਤਿ ਸ਼੍ਰੀ ਅਕਾਲ ਜੀ, welcome ਜੀ ਅੱਜ ਦੇ ਬਲੌਗ 'ਚ। ਆਪਾਂ ਖੜੇ ਸੀ ਸਿੰਘ ਸ਼ਹੀਦਾਂ ਦੇ ਤੇ ਜਿਵੇਂ ਕਿ ਪਤਾ ਹੀ ਆ, diwali ਆ ਗਈ ਆ। ਜਿਵੇਂ ਅੱਜ ਡੇਟ ਆ ਮੇਰੇ ਖਿਆਲ 20 ਤਰੀਕ, 20 ਅਕਤੂਬਰ, ਤੇ diwali ਦੀ ਤਿਆਰੀਆਂ ਚਾਲੂ ਆ ਸਾਰੇ ਪਾਸੇ। ਤੇ ਸੇਵਾਦਾਰ ਪਹੁੰਚੇ ਹੋਏ ਨੇ ਅੰਦਰ। ਗੁਰਦੁਆਰੇ ਦੇ ਮੈਟ ਵਿਛਾਉਣੇ ਆ। ਪਹਿਲਾਂ ਆਪ ਵਿਛਾ ਕੇ ਤੇ ਪਹਿਲਾਂ ਆਪ ਵਿਛਾ ਕੇ ਫਿਰ ਉੱਪਰ ਮੈਟ ਵਿਛਣੇ ਆ। ਇੱਧਰੋਂ ਲਿਆ ਰਹੇ ਆ ਵੀਰ ਹੋਣੀ। ਤੇ ਭਾਗੂ, ਪ੍ਰਿੰਸ ਤੇ ਸਿਕੰਦਰ ਇਹ ਲਾਗੇ ਵੀ ਅੰਦਰ। ਤੇ ਕਲਰ ਹੋ ਗਿਆ। ਕਲਰ ਹੋ ਗਿਆ ਤੇ ਇੰਨਾ ਕੁ ਹੋ ਗਿਆ, ਬਾਕੀ ਸਾਫ਼ ਹੋ ਗਿਆ ਕਾਫੀ। ਤੇ ਹਾਲੇ ਉੱਧਰ ਨਹੀਂ ਹੋਇਆ, ਉਹ ਰਹਿ ਗਿਆ। ਉਹਨਾਂ ਨੇ ਸ਼ਾਇਦ ਬਾਅਦ ਚ ਕਰਨਗੇ, ਲੇਟ ਹੋ ਗਏ। ਤੇ ਬਾਕੀ ਹੁਣ ਪਿਆ ਹਾਲੇ ਕਲਰ ਹੈ। ਹਾਂ, ਚੱਲ ਪਈ ਨੈਟ ਫਿਰ, ਨੈਟ ਚੱਲ ਪਿਆ ਜੀ। ਬੰਦ ਹੋ ਰਿਹਾ। ਕੱਲ ਮੇਰਾ ਨੈਟ ਹੁੰਦਾ ਸੀ ਇੱਦਾਂ, ਕੱਲ ਮੇਰਾ ਨੈਟ ਹੋ ਰਿਹਾ ਸੀ ਇੱਦਾਂ। ਕੁਝ ਹੋਣਾ ਪੰਗਾ ਯਾ। ਇਹ ਤੋਂ ਬਾਅਦ ਉੱਧਰ ਚੱਲਦੇ ਆ ਫਿਰ ਅਮਨ ਕੋਲੇ, ਅਮਨ ਕੋਲੇ ਹੈ ਹੋ। ਹਾਂ, ਕੱਲ੍ਹ ਜਾ ਹੋਣਾ ਫਿਰ ਤਾਂ ਲੱਗਦਾ। ਚੱਲ ਕੋਈ ਨਹੀਂ, ਇਹ ਵੀ ਜ਼ਰੂਰੀ ਆ। ਤੇ ਬਈ ਬਾਅਦ ਚ ਅੰਦਰੋਂ ਦਿਖਾਉਂਦੇ ਆ। ਤੇ ਲਾਈਟਿੰਗ ਵਾਈਟਿੰਗ ਵੀ ਲਾਉਣੀ ਵਾਲੇ, ਉਹ ਬਾਈ ਨੇ ਕੱਢਣੀਆਂ ਲਾਈਟਾਂ। ਤੁਹਾਨੂੰ ਦਿਖਾਉਣਾ ਇੱਕ ਮਿੰਟ। ਕਿਆ?
ਨਾ, ਕੁਛ ਨਹੀਂ ਮੈਂ
ਹਾਂ, ਤੇ ਉਹ ਲਾਈਟਾਂ ਕੱਢ ਲਈਆਂ ਬਾਈ ਨੇ, ਹੁਣ ਲਾਈਟਿੰਗ ਲਾਉਣੀ ਹੈ। ਕਲਰ ਰਹਿ ਗਿਆ ਸਾਰਾ ਨਾ, ਕਲਰ ਹਲੇ ਇੱਧਰ ਪਿਆ ਆ। ਇੱਧਰ ਤਾਂ ਸਾਫ਼ ਹੋ ਗਿਆ ਵਧੀਆ। ਨਾ ਨਾ ਕਾਕਾ ਨਾ।
ਨਾ ਹੁਣ ਨਾ।
ਚਲੋ ਅੰਦਰ ਮੈਟ ਵਿਛਾ ਲੈਣ ਤਾਂ ਫਿਰ ਤੁਹਾਨੂੰ ਦਿਖਾਉਂਦੇ ਆ। ਜਦ ਅੰਦਰ ਕੈਮਰਾ ਮਾਰ ਦੇ ਮਾੜਾ ਜਿਹਾ।
ਆ ਗਿਆ।
ਓਕੇ ਰਿਪੋਰਟ ਅੰਦਰੋਂ ਦਿਖਾਤਾ ਸਾਰਾ।
ਪੂਰਾ।
ਠੀਕ ਹੈ ਜੀ। ਲਓ ਜੀ, ਹਨੇਰਾ ਹੋ ਗਿਆ ਤੇ ਪਾਠ ਵੀ ਚਾਲੂ ਹੋ ਗਿਆ ਤੇ ਅੰਦਰ ਮੈਟ ਵਿਛਾਉਣ ਲੱਗ ਗਏ। ਉਹ ਗੱਦੇ ਜਿਹੜੇ ਥੱਲੇ ਔਰ ਫੋਮ ਜਿਹੀ ਵਿਛਾਉਣੀ ਸੀ, ਕਿਆ ਫੋਮ ਜਿਹੀ ਵਿਛਾਤੀ ਤੇ ਹੁਣ ਮੈਟ ਵਿਛਾਉਣ ਲੱਗੇ ਹੋਏ ਆ। ਤੇ ਪਾਠ ਤੋਂ ਉੱਧਰ ਹੋ ਰਿਹਾ ਦੂਏ ਪਾਸੇ। ਉੱਧਰ ਹੁਣ ਚਲੋ ਕੈਮਰਾ ਨਹੀਂ ਮਾਰੂੰਗਾ ਹਾਂ, ਕਿਉਂਕਿ ਇੱਥੇ ਨਹੀਂ ਹੈਗੇ, ਉਹਨਾਂ ਦੀ ਸਵਾਰੀ ਹੋਰ ਹੋਰ ਕਿਤੇ ਆ। ਤੇ ਉੱਧਰ ਲੱਗੇ ਹੋਏ ਆ ਮੁੰਡੇ ਸੇਵਾ ਕਰਨ ਅੰਦਰ। ਆਹ ਥੋੜ੍ਹੇ ਜਿਹੇ ਰਹਿ ਗਏ ਬਸ ਮੈਟ, ਤੇ ਬਾਕੀ ਲਾਈਟਿੰਗ ਲੂਟਿੰਗ ਲਾਉਣੀ ਬਾਕੀ ਆ। ਲਾਈਟਿੰਗ ਲਾਈ ਜੂਗੀ, ਫਿਰ ਨਿਬੜ ਜੂਗਾ ਕੰਮ ਸਾਰਾ। ਚਲੋ ਬਾਕੀ ਬਾਅਦ ਚ ਦਿਖਾਉਂਦੇ ਆ। ਹਾਂਜੀ, ਲਓ ਜੀ, ਫਿਰ ਆਪਾਂ ਦੀਵਾਲੀ ਤੇ ਚੱਲੇ ਆ ਹੁਣ ਸਿੰਘ ਸ਼ਹੀਦਾਂ ਦੇ। ਤੇ ਬਾਕੀ ਯਾਰ ਮੈਂ ਅਰਸ਼ ਆ ਤੇ ਪ੍ਰਿੰਸ ਆ ਤੇ ਦੀਵੇ ਲਾ ਕੇ ਸਾਰੇ ਜਣੇ।
ਇਹ ਟੋਬੇ ਤੇ ਆ ਬਾਈ ਸ਼ੂਟਰ ਚਲਾਉਣਾ
ਆਪਾਂ ਵੀ ਵਾਲ ਦੀਏ ਇੱਕ ਦੋ ਦੀਵਾ।
ਹਾਂ,
ਗੁਰਦੁਆਰੇ ਸ਼ਾਰਟ, ਠੀਕ ਆ। ਤੇ ਮੱਥਾ ਮੁੱਥਾ ਟੇਕ ਕੇ ਐਤਕੀ ਆਪਾਂ ਦੀਵਾਲੀ ਤਾਂ ਮਨਾਉਣੀ ਨਹੀਂ ਹੈਗੀ, ਕੋਈ ਚੱਕਰ ਪੈ ਗਿਆ ਤਾਂ ਕਰਕੇ।
ਮਨਾਉਣੀ ਨਹੀਂ ਹੈਗੀ, ਬਾਕੀ ਜਿੱਦਾਂ ਪਤਾ ਹੀ ਆ।
ਸਿਰਫ ਦੀਵੇ ਹੀ ਬਾਲਣੇ ਅਸੀਂ, ਬਸ ਮੱਥਾ ਹੀ ਟੇਕਣਾ।
ਆ ਬਾਈ ਇਹਨਾਂ ਦੀ ਸ਼ਰਧਾ ਦੇਖ ਲਓ, ਬਾਕੀ ਦੀਵੇ ਵਾਲਿਆਂ ਦੀ।
ਪਹਿਲਾਂ ਜਾਇਆ ਕਿਤੇ ਅੱਜ
ਸੋਲਖੀਆਂ ਜਾ ਕੇ ਆਇਆ।
ਹੋੜਖੀਆਂ। ਅੱਛਾ,
ਬਾਈ ਬਹੁਤ ਭੀੜ ਸੀ ਅੱਜ।
ਅੱਜ ਤਾਂ ਹੋਣੀ ਓ ਆ ਸੰਗਤ। ਤੇ ਬਾਈ ਆ ਚਲਾਉਣਾ ਨਾ ਇੱਕ ਇੱਕ ਚੱਲ ਸ਼ਗਨ ਜਿਹਾ ਕਰ ਲਵਾਂ। ਹਾਂਜੀ, ਹੈਪੀ ਦੀਵਾਲੀ ਜੀ। ਦਿਖਾਈ ਸ਼ੂਟਰ, ਦਿਲੋਂ ਕਾ ਸ਼ੂਟਰ ਹੈ ਮੇਰਾ ਸਕੂਟਰ। ਕਿੰਨੇ ਦਾ ਹੈ?
ਇਹਦਾ ਡੱਬਾ ਜਿਹਾ ਹੀ ਆਇਆ 300-400 ਦਾ, 4-5 ਚ।
ਅੱਛਾ, ਵਧੀਆ, ਇਹ ਠੀਕ ਰਹਿੰਦੇ ਆ ਨਾ ਯਾਰ।
ਹਾਂ ਵਧੀਆ।
ਉਹ ਲੈਣਾ ਚਾਹੀਦਾ ਸੀ ਜਿਹੜਾ ਹੱਥ ਨਾਲ ਚੱਲਦਾ,
ਪਲਾਸਟਿਕ ਜਿਹੇ ਵਾਲਾ ਉਹ ਨਵਾਂ ਜੁਗਾੜ ਆਇਆ, ਦੇਖ ਲੂੰਗੇ ਆਪਾਂ ਬਾਅਦ ਚ ਲੈ ਲਾਂਗੇ, ਗੁਰਪੁਰਬ ਨੂੰ ਚਲਾਈ ਜਾਵਾਂਗੇ।
ਉਹ ਵਧੀਆ। ਹਾਂ, ਉਦੋਂ ਲੈ ਕੇ ਆਵਾਂਗੇ।
ਹੈਂ ਅਰਸ਼?
ਗੁਰਪੁਰਬ ਨੂੰ ਲੈ ਕੇ ਆਵਾਂਗੇ, ਵਧੀਆ ਆਤਿਸ਼ਬਾਜ਼ੀ ਕਰੂੰਗੇ ਉਰੇ ਗੁਰਦੁਆਰੇ ਆਪਣੇ ਸ਼ਹੀਦਾਂ ਸਿੰਘਾਂ ਦੇ।
ਹਾਂ, ਯੈਸ ਯੈਸ ਹੈ।
ਕੁਛ ਨਹੀਂ। ਆ ਦੇਖੋ ਬਾਈ, ਲੋਕਾਂ ਨੇ ਆਪਣੇ ਟੋਬਾ, ਇਹ ਵੀ ਖਵਾਜਾ ਹੀ ਹੁੰਦਾ, ਇੱਥੇ ਵੀ ਮੱਥਾ ਟੇਕਦਾ।
ਲੋਕ ਜੁੜ ਰਹੇ ਆ।
ਲੈ ਇੱਧਰ ਆ ਗਏ ਪੰਚਾਇਤ ਵਾਲੇ ਬੰਦੇ ਆ ਗਏ।
ਦੀਵਾਲੀ ਦੀ ਪੰਚਾਇਤ ਹੋਈ ਇਹਨਾਂ ਪਰ।
ਇਹ ਵੀਰੇ ਮੈਨੂੰ ਗੱਲ ਪਤਾ ਲੱਗੀ ਆ, ਕਹਿੰਦਾ ਤੁਹਾਡੇ ਕੋਲ ਪੰਚਾਇਤ ਹੋ ਗਈ ਸੀ, ਭੈਣ ਚੋਦ ਬੇਇੱਜ਼ਤੀ ਹੋ ਗਈ ਯਾਰ।
ਕਿਆ? ਹਾਂ, ਪੰਜ ਇੱਟਾਂ ਵਿੱਚ, ਤਿੰਨ ਇੱਟਾਂ ਪਿੱਛੇ ਇੱਟਾਂ ਬੰਦੀਆਂ, ਕਹਿੰਦੇ ਮੁਆਵਜ਼ਾ ਦੋ।
ਹਾਂ, ਕਿਆ ਕਹਿੰਦੇ ਤੇ
ਮੈਂ ਕਿਹਾ ਕੋਈ ਗੱਲ ਨਹੀਂ, ਦੀਵਾਲੀ ਨੂੰ ਇਕੱਠੇ ਹੀ ਕਰ ਲਾਂਗੇ ਫਿਰ ਹੁਣ।
ਸਰਪੰਚ ਸਾਹਿਬ ਨੇ ਮਸਲਾ ਹੱਲ ਕਰ ਦੇਣਾ ਤੁਹਾਡਾ।
ਉਹ ਠੇਕਾ ਮਾਰਨਾ ਕਿ ਜਿਹੜੀ ਅੱਜ ਫੁੱਟਣੀ ਆ ਉਹਦੇ ਵਿੱਚੇ ਕਰ ਲਾ।
ਨਹੀਂ, ਮੈਂ ਉਹੀ ਕਿਹਾ ਤਾ ਉਹਨਾਂ ਮੈਂ ਕਿਹਾ ਦੀਵਾਲੀ ਨੂੰ ਤਾਂ ਫੁੱਟਣੀ ਹੈ ਫਿਰ। ਮੈਂ ਕਿਹਾ ਐਂ ਕਰ ਗੱਭੇ ਰੱਖ ਕੇ ਚਲਾ ਦੇਣਾ, ਮੈਂ ਉਹਦੇ ਦੋ ਚਲਾ ਦੇਣੇ ਇਕੱਠੇ ਰੱਖ ਕੇ, ਦੇਖ ਚੱਠਾ ਪਾੜਦਾ
ਹੂੰ। ਮੈਨੂੰ ਤਾਂ ਪ੍ਰਿੰਸ ਨੇ ਦੱਸਿਆ, ਮੈਂ ਫਿਰ ਹੋਲਡਰ ਹੋਣ ਗਿਆ ਤਾ। ਮੈਂ ਕਹਿੰਦਾ ਉਹ ਪੰਚਾਇਤ ਹੋ ਗਈ, ਮੈਂ ਕਿਹਾ ਮੈਨੂੰ ਤਾਂ ਦੱਸਿਆ ਵੀ ਨਹੀਂ ਵੀਰੇ ਨੇ।
ਨਾ ਦੇਖ। ਨਾ ਨਾ, ਪੰਜਾਬ ਚਲੋ ਸਾਜਰੇ ਚਲੇ ਗਿਆ ਹੋ ਕਹਿੰਦਾ ਜੀ।
ਉਹ ਯਾਰ ਪੰਚਾਇਤਾਂ ਨਹੀਂ, ਕੁਛ ਨਹੀਂ ਹੋਇਆ, ਸਰਪੰਚ ਨੇ ਦੱਸਤਾ ਸਰਪੰਚ ਸਾਡੇ ਅੱਧਾ ਤਾਂ ਹੈਗਾ ਬੰਦਾ ਕੈਟਾਗਰੀ ਚ।
ਉਹ ਸਰਪੰਚ ਸਾਹਿਬ ਦੋਨੇ ਪਾਸੇ ਮਸਲਾ ਹੱਲ ਕਰਦੇ ਆ ਉਹ ਯਾਰ। ਨਿਆਂ ਜਿਵੇਂ ਕੋਰਟ ਕਰਦੀ ਆ, ਉਹ ਕੰਮ ਕਰਦੇ ਆ ਉਹ, ਕਿਸੇ ਨਾਲ ਧੱਕਾ ਨਹੀਂ ਹੋਣ ਦਿੰਦੇ।
ਬੱਲੇ ਨੂੰ ਉਹਨੂੰ ਦੱਸਤਾ ਵੀ ਕਿੰਨੀਆਂ ਬਣੀਆਂ ਤੁਹਾਡੀਆਂ, ਦੱਸ ਦੇ ਭਾਈ।
ਮੈਂ ਤਾਂ ਕਿਹਾ, ਮੈਂ ਕਿਹਾ ਇੰਨੇ ਕੁ ਦਿੰਦੇ ਅਸੀਂ ਵੀ ਨਹੀਂ ਚੰਗੇ ਲੱਗਦੇ ਨਾ, ਤਿੰਨ ਲੈਂਦੇ ਨੇ ਚੰਗੇ ਲੱਗਣਾ, ਹੋਰ ਭੈਣ ਲਾਉਂਦੇ ਵਜੇ ਸਾਨੂੰ।
ਅੱਜ ਕੁਦਰਤੀ ਉਹ ਹੋ ਗਿਆ, ਨਹੀਂ ਅਸੀਂ ਅੱਜ ਫੋਟੋ ਨਹੀਂ
ਫਿਰ ਉਹਨਾਂ ਨੇ ਇੰਨੇ ਬੰਦੇ ਜਾਂਦੇ ਨੇ।
ਬਸ ਹੁਣ।
ਹਾਂ ਹਾਂ, ਚੱਲੂ। ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਉੱਪਰ ਸ਼ਾਰਟ ਮੈਂ ਪੂਰਾ ਗੁਰਦੁਆਰੇ ਦਾ ਲਿਆ,
ਹਾਂਜੀ, ਆਪਾਂ ਆ ਗਏ ਸੀ ਸ਼ਹੀਦਾਂ ਤੋਂ, ਸਿੰਘ ਸ਼ਹੀਦਾਂ ਤੋਂ, ਤੇ ਇੱਧਰ ਗੁਰਦੁਆਰੇ ਆਪਣੇ ਇੱਧਰ ਵਾਲੇ ਤੇ।
ਜਿੱਥੇ ਆਪਾਂ ਰੋਜ਼ ਬਹਿੰਦੇ ਆ।
ਤੇ ਸ਼ਾਂਤੀ ਆ, ਚੁੱਪ ਚਪੀਤੇ ਬਹਿਣਾ, ਜ਼ਿਆਦਾ ਰੌਲਾ ਰੱਪਾ ਪਾਉਣਾ ਨਹੀਂ, ਆਪਾਂ ਬਹਿਣਾ ਹੀ ਆ। ਤੇ ਇੱਕ ਦੋ ਜਣੇ ਆਲਸ ਹੁਣੀ ਆ ਰਹੇ ਆ, ਆ ਜਾਣ ਤਾਂ ਇੱਕ ਵਾਰੀ ਫਿਰ ਦੇਖਦੇ ਹਾਂ ਕਿੱਧਰ ਨੂੰ ਜਾਣਾ।
ਹੂੰ।
ਜੇ ਇੱਧਰ ਬਹਿ ਕੇ 2 ਮਿੰਟ ਬਹਿ ਕੇ ਥੋੜ੍ਹਾ ਟਾਈਮ ਫਿਰ ਘਰੇ ਚੱਲ ਜਾਂਗੇ ਹਨਾ। ਤੇ ਬਾਕੀ ਠੀਕ ਆ, ਚਲੋ।